ਮਲੇਰਕੋਟਲਾ ਦੇ ਵਿੱਚ ਸ਼ਾਮ-ਏ-ਈਦ ਦਾ ਜਿਹੜਾ ਪ੍ਰੋਗਰਾਮ ਆ ਉਹ ਮਨਾਇਆ ਜਾ ਰਿਹਾ ਤੇ ਜੇ ਗੱਲ ਕਰੀਏ ਤਾਂ ਸਿੱਧਵਾਂ ਸਾਹਿਬ ਜਿਹੜੇ ਨੇ ਉਹ ਸਪੀਕਰ ਇੱਥੇ ਪਹੁੰਚੇ ਹੋਏ ਨੇ ਤੇ ਗੱਲਬਾਤ ਜ਼ਰੂਰ ਕਰ ਲੈਣੇ ਆ।
ਫੈਮਿਲੀ ਸਾਰੀ ਕਹਿੰਦੇ ਸੀ ਅਸੀਂ ਇਕੱਠੇ ਚੱਲਾਂਗੇ। ਸੋ ਪਲੀਜ਼ ਹੁਣ ਮੈਨੂੰ ਜਾਣ ਦਿਓ। ਨਾਲੇ ਸੰਧਵਾਂ ਸਾਹਿਬ ਜਿੱਥੇ ਆ ਗਏ, ਉੱਥੇ ਮੇਰੇ ਵਰਗੇ ਤੁੱਛ ਬੰਦੇ ਦੀ ਜ਼ਰੂਰਤ ਵੀ ਕੀ ਹੈ। ਹੁਣ ਇੱਧਰ ਮਹਿਫਲ ਹੈ, ਸੰਧਵਾਂ ਸਾਹਿਬ ਬੈਠੇ ਨੇ ਔਰ
ਦੇਖ ਸਕਦੇ ਹੋ ਕਿ ਨਾਲ ਵਿਧਾਇਕ ਜਿਹੜੇ ਮੌਜੂਦ ਨੇ, ਨਾਭਾ ਜੇ ਗੱਲ ਕਰੀਏ ਨਾਭੇ ਦੇ ਵਿਧਾਇਕ ਨੇ, ਅਮਰਗੜ੍ਹ ਦੇ ਵਿਧਾਇਕ ਨੇ, ਮਲੇਰਕੋਟਲਾ ਦੇ ਜਮੀਲੁਰ ਰਹਿਮਾਨ ਜਿਹੜੇ ਵਿਧਾਇਕ ਉਹ ਮੌਜੂਦ ਨੇ, ਜਸਵੰਤ ਸਿੰਘ ਗੱਜਣ ਮਾਜਰਾ ਅਮਰਗੜ੍ਹ ਤੋਂ ਜਿਹੜੇ ਵਿਧਾਇਕ ਨੇ ਉਹ ਇੱਥੇ ਪਹੁੰਚੇ ਹੋਏ ਨੇ ਤੇ
ਸਾਡੇ ਐਮਐਲਏ ਸਾਹਿਬ ਰਹਿਮਾਨ ਸਾਹਿਬ ਔਰ ਗੱਜਣ ਮਾਜਰਾ ਸਾਹਿਬ ਆ ਗਏ ਨੇ ਔਰ ਜਿਉਂਦਾ ਰਹੇ ਸਾਡਾ ਛੋਟਾ ਵੀਰ ਸਿਮਰ ਸਿੰਘ। ਸਿਮਰ ਸਿੰਘ ਬਾਰੇ ਮੈਂ ਦੱਸ ਦਿਆਂ ਕਿ ਦੁਨੀਆ ਦਾ ਸਭ ਤੋਂ ਛੋਟੀ ਉਮਰ ਦਾ ਸਿੱਖ ਇਤਿਹਾਸਕਾਰ
ਸਿੱਧਵਾਂ ਸਾਹਿਬ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਤੇ ਗੱਲਬਾਤ ਕਰਵਾਵਾਂਗੇ ਕਿ ਸ਼ਾਮ-ਏ-ਈਦ ਦਾ ਜਿਹੜਾ ਭਾਈਚਾਰਕ ਸਾਂਝ ਨੂੰ ਵਧਾਉਣ ਦਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿੱਥੇ ਵੱਡੀ ਗਿਣਤੀ 'ਚ ਲੋਕ ਵੀ ਪਹੁੰਚੇ ਨੇ।
19ਵੇਂ ਸਾਲ ਚ ਹੈ ਤੇ ਇਸ ਵੇਲੇ ਤੱਕ ਇਹ 34 ਕਿਤਾਬਾਂ ਲਿਖ ਚੁੱਕੇ
ਜ਼ਰੂਰ ਗੱਲਬਾਤ ਕਰਵਾ ਰਹੇ ਹਾਂ
ਔਰ ਸਿੱਖ ਇਤਿਹਾਸ ਦੇ ਪੰਨਿਆਂ ਦੇ ਉੱਤੇ
ਕਿ ਆਖਿਰਕਾਰ ਕੀ ਕਹਿਣਾ ਉਹਨਾਂ ਦਾ ਅੱਜ ਦੇ ਇਸ ਦਿਨ ਨੂੰ ਲੈ ਕੇ।
ਜਦੋਂ ਵੀ ਤੁਸੀਂ ਝਾਤ ਮਾਰੋਗੇ ਤਾਂ ਇਹ ਤੁਹਾਨੂੰ ਉਸ ਚੀਜ਼ ਦਾ ਜਵਾਬ, ਗਵਾਹੀ ਭਰਦੇ ਨੇ, ਕਿਉਂਕਿ ਜਦੋਂ ਵੀ ਤੁਸੀਂ ਗੂਗਲ ਕਰਦੇ ਹੋ, ਗੂਗਲ ਬਾਬਾ ਜੀ ਤੋਂ ਪੁੱਛੋ ਵੀ ਸਿੱਖ ਇਤਿਹਾਸ ਦਾ ਸਭ ਤੋਂ ਗੱਜਣ ਮਾਜਰਾ ਸਾਹਿਬ ਪਰਿਵਾਰ ਜ਼ਿਆਦੇ ਹੈ, ਐਮਐਲਏ ਸਾਹਿਬ ਤਾਂ ਚਲੋ ਬਣੇ ਹੋਏ ਨੇ, ਵਧੀਆ ਹੈ।
ਹੋਬੀ ਧਾਲੀਵਾਲ ਵੀ ਪਹੁੰਚੇ ਨੇ, ਫਿਲਮੀ ਅਦਾਕਾਰ ਕਲਾਕਾਰ।
ਤੇ ਕਹਿੰਦੇ ਭਾਈ ਹੁਣ ਮੈਂ ਕੀ ਕਹਾਂ, ਸਾਡੀ ਤਾਂ ਕਹਿੰਦੇ ਵੱਡੀ ਭਰਜਾਈ ਦਾ ਜਨਮ ਦਿਨ ਹੈ।
ਵੇਖੇ ਫੇਰ ਵੇਖਿਆ ਤੈਨੂੰ, ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ ਆ ਕੇ ਮੈਨੂੰ। ਤੇ ਬਸੋਂ ਬਾਹਰ ਦਿਲ ਹੋ ਗਿਆ, ਕੋਈ ਚੱਲਦਾ ਨਾ ਪਿਆਰਾ ਵੇ, ਤੇਰੇ ਬਿਨਾਂ ਮੈਨੂੰ।
ਨਹੀਂ, ਮੈਂ ਤਾਂ ਬੋਲੀ ਜਾਂਦਾ ਹੀ ਹੁਣ ਇਹਦੀ ਸ਼ਾਨ ਚ ਸਹੁੰ ਲੱਗੇ ਇੱਕੋ ਹੀ ਘਰ ਵਾਲੀ ਹੈ। ਗਿਣਤੀ ਮਿਣਤੀ ਚ ਮੈਂ ਬਹੁਤਾ ਪੈਂਦਾ ਨਹੀਂ ਵੈਸੇ, ਉਹ ਪਤਾ ਵੀ ਨਹੀਂ ਕਿੰਨਵਾਂ ਸਾਲ ਹੋ ਗਿਆ ਵਿਆਹ, ਉਹ ਭਾਈ 36 ਸਾਲ ਹੋ ਗਏ। ਉਹ ਵੀ ਹੇਠਾਂ। ਅੱਜ ਵੀ ਮੇਰੇ ਘਰ ਦੇ ਵਿੱਚ ਇੱਕ ਟੀਵੀ ਹੈ ਔਰ ਕਾਮਨ ਰੂਮ 'ਚ ਹੈ, ਜਿਹਨੇ ਜੋ ਦੇਖਣਾ। ਹਾਂ, ਮੇਰੀ ਮਾਂ ਇਸ ਵੇਲੇ ਸਾਰਿਆਂ ਨਾਲੋਂ ਵੱਡੀ ਮਦਰ ਇਹਦੇ ਨੇ, ਪਰ ਮੇਰੇ ਕੋਲੇ ਰਹਿੰਦੇ ਨੇ। ਸੋ ਮੇਰੀ ਮਾਂ ਆ, ਉਹ 100 ਸਾਲ ਦੇ ਨੇ ਸਰ। ਉਹਨਾਂ ਦੀ ਪਹਿਲ ਹੈ, ਉਹ ਜੇ ਟੀਵੀ ਦੇਖਦੇ ਨੇ ਤਾਂ ਠੀਕ ਹੈ, ਨਹੀਂ ਫੇਰ ਮੇਰੀ ਵਾਰੀ ਆਉਂਦੀ। ਜੇ ਉਹਨਾਂ ਨੇ ਲਾਇਆ ਹੋਇਆ, ਮੇਰੀ ਜ਼ਰੂਰਤ ਨਹੀਂ ਕਿ ਅਸੀਂ ਟੀਵੀ ਚੇਂਜ ਕਰ ਦਈਏ, ਪਰ ਕਿਸੇ ਦੇ ਬੈੱਡਰੂਮ 'ਚ। ਤੇ ਚੌਥਾ ਅਸੂਲ ਸੀ ਕਿ ਰੋਟੀ ਬੈਠ ਕੇ ਕਿਚਨ ਦੇ ਨਾਲ ਜਿਹੜਾ ਟੇਬਲ ਹੈ ਉੱਥੇ ਹੀ ਖਾਣੀ ਹੈ, ਕਿਸੇ ਨੂੰ ਕਮਰੇ 'ਚ ਰੋਟੀ ਨਹੀਂ ਮਿਲੂ, ਸਨੈਕਸ ਨਹੀਂ ਮਿਲਣਗੇ, ਪਾਣੀ ਨਹੀਂ ਮਿਲੂ।
ਹੁਣ ਇੱਕ ਕੱਪ ਤਾਂ ਦੇ ਦੋ ਸਭ ਦੇ ਦੇ ਸਾਡੀ।
ਸ਼ਰਤਾਂ ਤਾਂ ਹੋ ਗਈਆਂ।
ਕਿਉਂ ਜੀ? ਜਿਹੜੀ ਤੁਹਾਡੇ ਕੋਲੇ ਵੰਡਣ ਵਾਲੀ ਸੀਗਾ ਤਾਂ ਕੋਲੇ ਲਕੋਈ ਬੈਠੇ ਹੋ।
ਚੁੰਨੀ ਚ ਲਕੋ ਨਾ ਹਾਣ ਦੀਏ ਨੀ ਚੰਨ ਚੜਿਆ ਰਹਿਣ ਦੇ, ਹਾਏ ਨੀ ਚੰਨ ਚੜਿਆ ਰਹਿਣ ਦੇ, ਹੜਾ ਨੀ ਚੰਨ ਚੜਿਆ ਰਹਿਣ ਦੇ। ਫੁੱਲਾਂ ਦੇ ਕੋਲੋਂ ਰੰਗ ਲੈ ਕੇ, ਪਰੀਆਂ ਦੇ ਕੋਲੋਂ ਸੰਗ ਲੈ ਕੇ, ਇਉਂ ਝੂਲ ਝੂਲ ਕੇ ਤੁਰਨੇ ਦਾ ਪੌਣਾ ਦੇ ਕੋਲੋਂ ਢੰਗ ਲੈ ਕੇ, ਹੁਣ ਕਿਸੇ ਨੂੰ ਵੀ ਨਾ ਸਿਆਣ ਦੀਏ ਨੀ ਚੰਨ ਚੜਿਆ ਰਹਿਣ ਦੇ। ਚੁੰਨੀ ਚ ਲਕੋ ਨਾ ਹਾਣ ਦੀਏ ਨੀ ਚੰਨ ਚੜਿਆ ਰਹਿਣ ਦੇ।
ਕੀ ਬਾਤ ਹੈ!
ਸਰ, ਮਹਿੰਦਰਾ ਕਾਲਜ ਪਟਿਆਲਾ ਤੋਂ ਮੈਂ ਪੰਜਾਬੀ ਯੂਨੀਵਰਸਿਟੀ ਚਲਾ ਗਿਆ।
ਸਾਡਾ ਭਰਾ ਇਨਸਾਫ ਕਰ ਰਿਹਾ ਪੂਰਾ।
ਤੇ
ਨਹੀਂ, ਮਲੇਰਕੋਟਲੇ ਦਾ ਜ਼ਿਕਰ ਕਰੋ ਜੀ ਪਹਿਲਾਂ।
ਮੈਂ ਪਹਿਲਾਂ ਉੱਥੇ ਉਹ ਮੁੜ ਕੇ ਆਉਂਗਾ ਜੀ।
ਹਾਂ, ਮੁੜ ਕੇ ਆ ਜਾਓ।
ਤੇ ਮੈਂ ਸਰ ਮਹਿੰਦਰਾ ਕਾਲਜ ਤੋਂ ਬੀਏ ਕੀਤੀ, ਐਮਏ ਕਰਨ ਵਾਸਤੇ ਪੰਜਾਬੀ ਯੂਨੀਵਰਸਿਟੀ ਚਲਾ ਗਿਆ। ਇਹਨੇ ਬੀਏ ਆਨਰਸ ਕੀਤੀ ਸੀ। ਤੇ ਸਾਡੇ ਜ਼ਮਾਨੇ 'ਚ, ਹੁਣ ਤਾਂ ਪਤਾ ਨਹੀਂ, ਉਦੋਂ ਐਡਮਿਸ਼ਨ ਫਾਰਮ ਦੇ ਉੱਤੇ ਫੋਟੋ ਚਿਪਕਾਈ ਜਾਂਦੀ ਸੀ ਗੂੰਦ ਦੇ ਨਾਲ। ਤੇ ਅਸੀਂ ਸਾਰੇ ਸਟੂਡੈਂਟਸ ਲਾਈਨ 'ਚ ਲੱਗੇ ਹੋਏ, ਕਲਰਕ ਮੂਹਰੇ ਬੈਠਾ, ਐਨਕਾਂ ਛੋਟੀਆਂ ਤੇ ਐਂ ਕਰਕੇ ਨੀਵੀਂ ਜਿਹੀ ਕੁਰਸੀ ਤੇ, ਇਹ ਜਮਾਂ ਮੇਰੇ ਮੂਹਰੇ। ਤੇ ਜਾ ਕੇ ਇਹਨੇ ਕਹਿੰਦੀ, "Excuse me sir." "Yes." "Please gum ਦਿਓ।" ਕਹਿੰਦੀ, "ਪਲੀਜ਼ ਗਮ ਦਿਓ।" ਇੱਕ ਹੱਥ 'ਚ ਫੋਟੋ, ਇੱਕ ਹੱਥ 'ਚ ਫਾਰਮ। ਮੈਂ ਕਿਹਾ, ਖੁਸ਼ੀਆਂ ਲਓ। ਇਹ ਸਾਡੀ ਪਹਿਲੀ ਮੁਲਾਕਾਤ ਸੀ।
ਐਂਡ ਸੱਚੀ ਮੈਨੂੰ ਦੁਨੀਆ ਦੀ ਹਰ ਖੁਸ਼ੀ ਦਿੱਤੀ ਤੁਸੀਂ।
ਉਹ ਮੈਂ ਕਿਹਾ, ਖੁਸ਼ੀਆਂ ਲਓ। ਉਹ ਸਾਡੀ ਪਹਿਲੀ ਮੁਲਾਕਾਤ ਸੀ। ਤੇ ਮਲੇਰਕੋਟਲੇ ਸਰ, ਮੈਂ ਮਲੇਰਕੋਟਲੇ ਰਿਹਾ ਵਿਆਹ ਤੋਂ ਬਾਅਦ। ਤੇ ਸਾਡਾ ਬਹੁਤ ਪਿਆਰਾ ਦੋਸਤ, ਜਿਉਣ ਜੋਗਾ ਜਿਉਂਦਾ ਰਹੇ, ਮੈਂ ਨਾਂ ਨਹੀਂ ਲਊਂਗਾ। ਤਾਂ ਉਹਨਾਂ ਨੇ ਇੱਕ ਵਾਰੀ ਘਰੇ ਆ ਗਏ, ਅਸੀਂ ਪੰਜ ਸੱਤ ਦੋਸਤ ਇਕੱਠੇ ਹੋ ਗਏ, ਆਪਦੇ ਆਪਦੇ ਵਹੁਟੀਆਂ ਨਾਲ ਸੀ ਸਾਡੇ। ਤਾਂ ਸਵੇਰ ਨੂੰ ਰੌਲਾ ਪੈ ਗਿਆ। ਉਹ ਜਾ ਕੇ ਸਾਡੇ ਦੋਸਤ ਦੀ ਵਹੁਟੀ ਕਹਿੰਦੀ, ਹੋਬੀ ਦੀ ਘਰ ਵਾਲੀ ਨੂੰ ਕੀ ਹੋ ਗਿਆ? ਘੜੀ ਕੁ ਬਾਅਦ ਹੌਬੀ ਲੈ ਲਈ, ਹੌਬੀ ਲੈ ਲਈ, ਹੌਬੀ ਲੈ ਲਈ। ਕਹਿੰਦਾ, ਹਾਂ, ਗੱਲ ਤਾਂ ਸੱਚੀ ਹੈ, ਤੂੰ ਨੋਟ ਕਰ ਲਿਆ। ਕਹਿੰਦਾ, ਸਵੇਰੇ ਆਉਣਾ ਹੌਬੀ ਨੇ, ਮੈਂ ਪੁੱਛੂੰਗਾ। ਠੀਕ ਹੈ। ਸਵੇਰੇ 11 ਕੁ ਵਜੇ ਤੈਨੂੰ ਫਿਰ ਮੈਂ ਦੁਕਾਨ ਤੇ ਉਹਦੀ ਤੇ ਚਾਹ ਪੀਣ ਜਾਣਾ ਹੁੰਦਾ ਸੀ, ਮੈਂ ਜਾ ਬੈਠਿਆ। ਗੱਲ ਸੁਣ ਓਏ, ਕਹਿੰਦਾ, ਰਾਤ ਭਾਬੀ ਨੂੰ ਕੀ ਹੋਇਆ ਸੀ? ਘੜੀ ਕੁ ਬਾਅਦ ਹੌਬੀ ਲੈ ਲਈ, ਹੌਬੀ ਲੈ ਲਈ, ਹੌਬੀ ਲੈ ਲਈ ਕਰਦਾ। ਅੱਛਾ, ਮੈਂ ਕਿਹਾ, ਆਬਵੀਅਸਲੀ ਕਹਿੰਦੀ ਸੀ।
ਜਿਉਂਦੇ ਰਹੋ, ਤੁਹਾਨੂੰ ਬਹੁਤ ਸਾਰਾ ਪਿਆਰ ਸਤਿਕਾਰ। Thank you. College ਦੇ ਵਿੱਚ ਪੜ੍ਹਿਆ 2 ਸਾਲ, ਫੀਲਡ ਹਾਕੀ ਦਾ ਪਲੇਅਰ ਸੀਗਾ। ਐਮਐਲਏ ਸਾਹਿਬ ਸਾਡੇ ਸਮਕਾਲੀ ਨੇ ਤੇ ਉਦੋਂ ਮਹਿੰਦਰਾ ਕਾਲਜ ਪਟਿਆਲੇ ਦੇ ਵਿੱਚ ਸਪੋਰਟਸ ਵਿੰਗ ਹੁੰਦਾ ਸੀ ਤੇ ਮੈਂ ਫੀਲਡ ਹਾਕੀ ਖੇਡਦਾ ਸੀ। ਉਹ ਫਿਰ ਮੈਨੂੰ ਮਾਈਗ੍ਰੇਟ ਕਰ ਗਿਆ ਸੀ ਮੈਂ ਇੱਥੋਂ। ਵਿਆਹੁਤਾ ਜ਼ਿੰਦਗੀ ਦੀ ਸ਼ੁਰੂਆਤ ਮਲੇਰਕੋਟਲੇ 'ਚ ਕੀਤੀ। ਮੇਰੀ ਵਾਈਫ ਅੱਜ ਮੇਰੇ ਨਾਲ ਆਇਆ ਤੇ ਫਿਰ ਅਸੀਂ 4-5 ਸਾਲ ਇੱਥੇ ਰਹੇ ਮਲੇਰਕੋਟਲੇ 'ਚ ਜੀ, ਨਾਭਾ ਰੋਡ ਤੇ ਰਿਹਾ। ਮੇਰੀ ਇੱਕ ਛੋਟੀ ਜੀ ਇੰਡਸਟਰੀ ਸੀ, ਫੈਕਟਰੀ ਸੀ। 3 ਅਪ੍ਰੈਲ 1998 ਨੂੰ ਅਸੀਂ ਮਲੇਰਕੋਟਲਾ ਸ਼ਹਿਰ ਛੱਡ ਗਏ ਸੀ, ਪਟਿਆਲੇ ਵਸ ਗਏ। ਪਿੰਡ ਮੇਰਾ ਅੱਜ ਵੀ ਮਲੇਰਕੋਟਲੇ ਡਿਸਟ੍ਰਿਕਟ 'ਚ ਹੈ, ਮੈਂ ਆਉਂਦਾ ਰਹਿਣਾ। ਬੇਬਾਕ ਇਨਸਾਨ ਆ। ਮੇਰਾ ਖਿਆਲ ਉਹ ਮਲੇਰਕੋਟਲੇ ਦੀ ਜਿਹੜੀ ਮੇਰੀ ਯਾਰੀ ਦੋਸਤੀ ਹੈ, ਉਹ ਥੰਮ ਜਿਹੜੇ ਮੇਰੇ ਨਾਲ ਅੱਜ ਵੀ ਖੜੇ ਨੇ, ਉਹਦੇ ਕਰਕੇ ਉਹ ਬੇਬਾਕੀ ਮੇਰੇ 'ਚ ਹੈ। ਮੇਰੀਆਂ ਰਗਾਂ ਨੂੰ, ਮੇਰੀਆਂ ਰੋਮ ਰੋਮ ਨੂੰ, ਮੇਰੀਆਂ ਜੜ੍ਹਾਂ ਨੂੰ ਜੇ ਕੋਈ ਜਾਣਦੇ ਨੇ ਤਾਂ ਉਹ ਮੇਰੇ 15-14 ਦੋਸਤ ਨੇ। ਉਹਨਾਂ ਚੋਂ ਇੱਕ ਦੋਸਤ ਮੇਰਾ ਸਕਾ ਭਰਾ, ਮੇਰਾ ਯਾਰ ਮਹਿਮੂਦ ਖਾਨ ਅੱਜ ਇੱਥੇ ਬੈਠਾ ਹੈ। ਬੜਾ ਪਿਆਰ ਨਾਲ ਮਿਲਦਾ ਹੈ ਜਦੋਂ ਵੀ ਮਿਲਦਾ ਹੈ। ਇਹਦਾ ਇੱਕੋ ਹੀ ਡਾਇਲਾਗ ਸੀਗਾ, ਇਹਦੇ ਕੋਲ ਇੱਕ ਡਾਇਰੀ ਹੁੰਦੀ ਸੀ, ਉਹਦੇ 'ਚ ਇੱਕ ਰੇਡੀਓ ਹੁੰਦਾ ਸੀ ਤੇ ਇੱਕੋ ਹੀ ਕਹਿੰਦਾ ਹੁੰਦਾ ਸੀ, ਮੈਂ ਬੁੱਢਾ ਨਹੀਂ ਹੋਣਾ। ਤੇ ਮਹਿਮੂਦ ਯਾਰਾ, ਬੁੱਢਾ ਤੂੰ ਅੱਜ ਵੀ ਨਹੀਂ ਹੋਇਆ, ਦੇਖ ਲੈ ਮੇਰੇ ਚਿੱਟੇ ਆ ਗਏ, ਤੇਰੇ ਉਵੇਂ ਹੀ ਨੇ। ਰੱਬ ਤੈਨੂੰ ਇਦਾਂ ਹੀ ਖੁਸ਼ ਰੱਖੇ, ਹੱਸਦਾ ਰੱਖੇ। ਬਹੁਤ ਵੱਡੀਆਂ ਸ਼ਖਸੀਅਤਾਂ, ਇੱਕ ਮਲੇਰਕੋਟਲਾ ਵੀ ਲੱਗਦਾ ਵੀ ਹੁਣ ਹਮਕੋ ਤੁਮਕੋ ਚੋਂ ਨਿਕਲ ਕੇ ਕੁਝ ਅੱਛਾ ਕਰਨ ਜਾ ਰਿਹਾ ਹੈ। ਅੱਛਾ ਹੋਇਆ, ਅੱਛਾ ਹੀ ਹੁੰਦਾ ਰਹੇ, ਅੱਛਾ ਹੀ ਹੋਇਆ। ਮਲੇਰਕੋਟਲਾ ਸ਼ਹਿਰ ਇਤਿਹਾਸਕ, ਦੂਰ ਤੱਕ ਮੈਂ ਪਿੱਛੇ ਜਿੱਥੇ ਮਰਜ਼ੀ ਮੈਂ ਮਲੇਰਕੋਟਲੇ ਬਾਰੇ ਬਹੁਤ ਬਹੁਤ ਬੋਲ ਸਕਦਾ। ਮੈਂ ਹਲੇ ਵੀ ਕਦੇ ਕਦਾਈ ਰਾਤ ਨੂੰ ਆ ਕੇ ਪਿੱਪਲ ਵਾਲੇ ਚੌਂਕ 'ਚ ਮਿਲਕ ਬਦਾਮ ਪੀ ਕੇ ਜਾਂਦਾ ਹੁੰਦਾ। ਉਹ ਖਾਨ ਸਾਹਿਬ ਤਾਂ ਨਹੀਂ ਰਹੇ, ਪਰ ਉਹ ਮਿਲਕ ਬਦਾਮ ਉੱਥੇ ਹੈ ਹਲੇ। ਤਾਰਾ ਚੰਦ ਟੇਲਰ ਦੇ ਕੱਪੜੇ ਜਿੰਨਾ ਚਿਰ ਉਹ ਜਿਉਂਦੇ ਰਹੇ ਨੇ, ਓਨਾ ਚਿਰ ਇੱਥੋਂ ਹੀ ਬਣ ਕੇ ਜਾਂਦੇ ਰਹੇ ਨੇ। ਬਹੁਤ ਕੁਝ ਯਾਦ ਹੈ, ਬਹੁਤ ਬਹੁਤ ਯਾਦਾਂ ਨੇ ਮੇਰੀਆਂ ਮਲੇਰਕੋਟਲੇ ਦੇ ਨਾਲ। ਚੰਗਾ ਲੱਗਦਾ ਤੁਸੀਂ ਜਿਹੜੀ ਅੱਜ ਬਾਰ-ਬਾਰ ਤੁਹਾਡੀ ਅਪੀਲ ਸੀ, ਤੁਹਾਡੀ ਗੱਲ ਸੀ, ਉਹ ਬਹੁਤ ਚੰਗੀ ਸੀ ਕਿ ਆਪਦਿਆਂ ਦਾ ਖਿਆਲ ਰੱਖਿਆ ਕਰੋ, ਪਿਆਰਿਆਂ ਦਾ ਖਿਆਲ ਰੱਖਿਆ ਕਰੋ।
ਵਕਤ ਨੇ ਨਿਕਲ ਜਾਣਾ। ਵਕਤ ਦੀ ਐਸੀ ਇੱਕ ਖੂਬਸੂਰਤੀ ਹੈ ਨਾ, ਇਹ ਹਮੇਸ਼ਾ ਬਦਲ ਜਾਂਦਾ ਹੈ, ਇੱਕੋ ਜਿਹਾ ਨਹੀਂ ਰਹਿੰਦਾ। ਬਸ ਇਹੀ ਖੂਬਸੂਰਤੀ ਹੈ ਇਹਦੀ। ਔਰ ਜਦੋਂ ਤੁਸੀਂ ਬਦਲਦੇ ਹੋ ਚੰਗੇ ਲਈ, ਚੰਗੇ ਲਈ ਹੋ ਬੁਰਾ ਜਾਂਦਾ। ਸੋ ਵਕਤ ਵੀ ਜਦੋਂ ਬਦਲਦਾ, ਕਈ ਵਾਰ ਚੰਗੇ ਲਈ ਹੀ ਬਦਲਦਾ, ਪਰ ਫਿਰ ਆਪਾਂ ਨੂੰ ਲੱਗਦਾ ਕਿ ਬੁਰਾ ਆ ਗਿਆ। ਔਰ ਖੂਬਸੂਰਤੀ ਹੈ ਕਿ ਰੁਕਦਾ ਨਹੀਂ, ਚਲਿਆ ਜਾਂਦਾ। ਭਾਈ ਸਾਹਿਬ ਭਾਈ ਦਿਲਾਵਰ ਸਿੰਘ ਜੀ ਪਾਗੜੀਆਂ, ਸਾਡਾ ਸਿੱਖ ਇਤਿਹਾਸ ਦੇ ਨਾਲ, ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਬਹੁਤ ਵੱਡਾ ਪਰਿਵਾਰ। ਮੇਰੇ ਵੀਰ ਜੀ ਉਹ ਵੀ ਬੈਠੇ ਨੇ। ਮੈਂ ਅੱਜ ਖੂੰਜੇ ਲੱਗਿਆ ਬੈਠਾ ਜੀ, ਆਪਦੀ ਘਰ ਵਾਲੀ ਦੇ ਨਾਲ ਆਇਆ ਨਾ, ਨਹੀਂ ਤਾਂ ਮੈਂ ਵਿਚਾਲੇ ਜੇ ਬਹਿਣਾ ਹੁੰਦਾ। ਅੱਜ ਖੂੰਜੇ ਲੱਗਿਆ ਬੈਠਾ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਕੱਠੇ ਹੋ ਜਿਆ ਕਰੋ, ਦਿਲ ਦੀਆਂ ਗੱਲਾਂ ਕਰ ਲਿਆ ਕਰੋ। ਬੀਬੀਆਂ ਭੈਣਾਂ ਅੱਗੇ ਰਿਕੁਐਸਟ ਉਹਨਾਂ ਦੇ ਚਰਨਾਂ 'ਚ ਕਿ ਰੋਟੀ ਆਪ ਬਣਾ ਲਿਆ ਕਰੋ। ਮੇਰਾ ਦਰਦ ਹੈ ਪਰ ਸੱਚ ਹੈ ਕਿ ਅਮਰੀਕਾ ਦੇ ਵਿੱਚ ਲੌਂਗ ਟਾਈਮ ਬੈਕ ਇੱਕ ਬੜਾ ਵੱਡਾ ਰਿਸੈਸ਼ਨ ਆਇਆ ਸੀ। ਤਾਂ ਇਹ ਤੁਹਾਡਾ ਵਿਸ਼ਾ ਹੈ ਕਿ ਅਮਰੀਕਨ ਪ੍ਰੈਜ਼ੀਡੈਂਟ ਨੇ ਕਿਹਾ ਕਿ ਸਾਡੇ ਰਿਸੈਸ਼ਨ ਕਿਉਂ ਆਇਆ? ਤਾਂ ਇਕਨੋਮਿਸਟ ਦੀ ਥਾਂ ਤੇ ਇੱਕ ਸਾਇੰਟਿਸਟ ਨੇ ਜਵਾਬ ਦਿੱਤਾ ਸੀ ਕਿ ਜੀ ਸਾਡੇ ਘਰਾਂ ਚੋਂ ਰੋਟੀ ਬੰਦ ਹੋ ਗਈ, ਸਾਡੀ ਕਿਚਨ ਬੰਦ ਹੋ ਗਈ। ਲੜਦੇ ਅਸੀਂ ਇਸ ਕਰਕੇ ਰਹਿੰਦੇ ਹਾਂ ਕਿ ਜ਼ੋਮੈਟੋ ਹੈ ਕਿ ਜ਼ੋਮਾਟੋ ਹੈ। ਨਾ ਪਲੀਜ਼, ਆਪਦੇ ਘਰੇ ਬਣਾਇਆ ਕਰੋ, ਉਹ ਬਣਾਇਆ ਕਰੋ ਜੋ ਨਾਨੀ ਦਾਦੀ ਖਾਂਦੀਆਂ ਸੀ, ਬਣਾਉਂਦੀਆਂ ਸੀ, ਖਵਾਉਂਦੀਆਂ ਸੀ। ਅਸੀਂ ਉਸੇ ਵਾਸਤੇ ਹਾਂ, ਸਾਡੇ ਜੀਨਸ ਉਸੇ ਤੇ। ਅੱਜ ਮੈਂ ਨਾਰਥ ਜ਼ੋਨ ਕਲਚਰ ਸੈਂਟਰ ਸੀ ਪਟਿਆਲੇ, ਰਵਿੰਦਰ ਸ਼ਰਮਾ ਮੇਰਾ ਯਾਰ ਮਿਲ ਗਿਆ ਬਾਜ਼ਾਰ 'ਚ, ਤਾਂ ਮੈਂ ਉਹਦੇ ਕੋਲੇ 1.5 ਘੰਟਾ ਬੈਠਾ ਰਿਹਾ। ਸਿਰਫ ਜੀਨਸ ਤੇ ਗੱਲਾਂ ਹੋਈਆਂ, ਹਿਊਮਨ ਜੀਨਸ ਤੇ। ਬਾ ਕਮਾਲ ਹੈ, ਬਾ ਕਮਾਲ। ਉਹ ਕਿਤੇ ਗੱਲਾਂ ਕਰਾਂਗੇ ਬੈਠ ਕੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਇੱਦਾਂ ਦੀਆਂ ਮਹਿਫਲਾਂ ਲਾਉਂਦੇ ਰਹੋ। ਮਲੇਰਕੋਟਲੇ ਦੀ ਤਰੱਕੀ ਦੇਖ ਕੇ ਅੱਜ ਹੋਰ ਵੀ ਖੁਸ਼ੀ ਹੋਈ। ਤੇ ਰਹਿਮਾਨ ਸਾਹਿਬ ਸਾਡੀ ਰਹਿਨੁਮਾਈ ਕਰਦੇ ਰਹੋ। ਅੱਛਾ ਸ਼ਹਿਰ, ਅੱਛੀ ਆਬੋ ਹਵਾ ਦੇ ਵਿੱਚ ਸਾਨੂੰ ਪਣਪ ਲੈਣ ਦਿਓ, ਚੰਗਾ ਹੈ। ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹੋ ਜਿਹੀਆਂ ਖੂਬਸੂਰਤ ਚੀਜ਼ਾਂ ਮਲੇਰਕੋਟਲੇ 'ਚ ਕਈ ਬਣਾ ਲਓ। ਗੇੜਾ ਵੱਜਦਾ ਰਹੇ, ਸੱਜਣ ਮਿਲਦੇ ਰਹਿਣ, ਗੱਲਾਂ ਹੁੰਦੀਆਂ ਰਹਿਣ, ਪਿਆਰ ਨਿਭਦਾ ਰਹੇ, ਸਾਥ ਨਿਭਦਾ ਰਹੇ, ਜ਼ਿੰਦਗੀ ਚੰਗੀ ਗੁਜ਼ਰਦੀ ਰਹੇ, ਦੋਸਤ ਬਣਦੇ ਰਹਿਣ, ਕਾਫਲੇ ਹੁੰਦੇ ਰਹਿਣ, ਮਿਲਦੇ ਰਹੀਏ ਤੇ ਫਿਰ ਵਿਛੜ ਜਾਣ ਦਾ ਬਹੁਤਾ ਗਮ ਨਹੀਂ ਹੁੰਦਾ। ਜਿਉਂਦੇ ਰਹੋ, ਤੁਹਾਨੂੰ ਬਹੁਤ ਸਾਰਾ ਸਤਿਕਾਰ।
ਸਰ, ਸ਼ਾਮ-ਏ-ਈਦ ਅੱਜ ਫੰਕਸ਼ਨ ਰੱਖਿਆ ਗਿਆ, ਕਿਵੇਂ ਦੇਖਦੇ ਹੋ?
ਅੱਜ ਇਹ ਸ਼ਾਮ-ਏ-ਈਦ ਇੱਕ ਬੜਾ ਹੀ ਐਨਰਜੈਟਿਕ, ਜਿਹੜਾ ਬੜਾ ਹੀ ਵਾਈਬ੍ਰੈਂਟ ਇੱਕ ਫੰਕਸ਼ਨ ਇੱਥੇ ਆਯੋਜਨ ਕੀਤਾ ਗਿਆ, ਸਿਮਰਨ ਹੋਰਾਂ ਨੇ ਕੀਤਾ ਔਰ ਇੱਥੇ ਮੇਰੇ ਸਾਡੇ ਸਾਥੀ, ਸਾਡੇ ਐਮਐਲਏ ਸਾਹਿਬਾਨ, ਸਾਡੇ ਜਮੀਲ ਰਹਿਮਾਨ ਜੀ, ਗੱਜਣ ਮਾਜਰਾ ਜੀ, ਸਾਡੇ ਦੇਵਮਾਨ ਜੀ, ਕੁਲਵੰਤ ਸਿੰਘ ਪੰਡੋਰੀ ਜੀ, ਅਸੀਂ ਸਾਰੇ ਇੱਥੇ ਆਏ ਹਾਂ ਔਰ ਇਹ ਬੜਾ ਹੀ ਵਧੀਆ, ਇਹ ਪੰਜਾਬ ਦਾ ਅਸਲ ਕਲਰ, ਜਿਹੜਾ ਪੰਜਾਬ ਦੇ ਅਸਲ ਰੰਗ, ਜਿਹੜੀ ਮੁਹੱਬਤ, ਪਿਆਰ, ਖਲੂਸ, ਇੱਕ ਦੂਜੇ ਦਾ ਸਾਥ ਦੇ ਕੇ ਅੱਗੇ ਵਧਣ ਵਾਲਾ ਜਿਹੜਾ ਉਹ ਰੰਗ ਆ, ਉਹ ਇੱਥੇ ਅੱਜ ਇਹਨਾਂ ਨੇ ਦਿਖਾਇਆ। ਸੋ ਜਿੱਥੇ ਸਾਰਿਆਂ ਨੂੰ ਈਦ ਦੀਆਂ ਮੁਬਾਰਕਾਂ ਤੇ ਉੱਥੇ ਮੈਂ ਕਾਮਨਾ ਕਰਦਾ ਕਿ ਅਸੀਂ ਸਾਰੇ ਇੱਕ ਦੂਜੇ ਦਾ ਹੱਥ ਫੜ ਕੇ ਪੰਜਾਬ ਨੂੰ ਹੋਰ ਰਾਕਟ ਦੀ ਸਪੀਡ ਨਾਲ ਇਹਦੀ ਤਰੱਕੀ ਵੱਲ ਲੈ ਕੇ ਜਾਈਏ।
ਸਰ, ਭਾਈਚਾਰੇ ਦੀ ਗੱਲ ਹੋ ਰਹੀ ਹੈ ਸਰ, ਵਕਫ ਐਕਟ ਜਿਹੜਾ ਹੈਗਾ ਲੈ ਕੇ ਆਂਦਾ ਜਾ ਰਿਹਾ, ਜੇ ਲੈ ਕੇ ਆਂਦਾ ਗਿਆ ਤੇ ਕੀ ਲੱਗਦਾ ਤੁਹਾਨੂੰ ਜੀ? ਵਿਰੋਧ ਵੀ ਕੀ
ਉਹਦੇ ਬਾਰੇ ਮੈਂ ਸਟੱਡੀ ਕਰਨਾ ਹਲੇ ਤੇ ਫਿਰ ਮੈਂ ਜਵਾਬ ਦਊਂਗਾ ਉਹਦੇ ਬਿਆਨ।
ਜੀ? ਤੇ ਇੱਕ ਬਾਠ ਮਾਮਲੇ 'ਚ ਚੰਡੀਗੜ੍ਹ ਪੁਲਿਸ ਜਾਂਚ ਕਰ ਰਹੀ ਹੈ, ਕੋਰਟ ਨੇ ਕਿਹਾ ਜੀ, ਕਿਵੇਂ ਲੱਗਦਾ ਸਰ?
ਦੇਖੋ, ਹੁਣ ਜਿਹੜੀ ਚੀਜ਼ ਕੋਰਟ ਦੇ ਸਕਰੂਟਨੀ ਦੇ ਵਿੱਚ, ਉਹਦੇ ਤੇ ਮੈਂ ਕੋਈ ਟਿੱਪਣੀ ਕਰਨਾ ਠੀਕ ਲੱਗਦਾ ਨਹੀਂ।
ਵਾਕਈ ਜੀ, ਇੱਥੇ ਸ਼ਾਮ-ਏ-ਈਦ ਦੇ ਫੰਕਸ਼ਨ ਤੇ ਪਹੁੰਚੇ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਨੇ ਦੱਸਿਆ ਕਿ ਭਾਈਚਾਰਕ ਸਾਂਝ ਆ ਤੇ ਸਾਂਝ ਅਜਿਹੀ ਹੀ ਰਹੇਗੀ।
1763 ਚ ਵਸਾਇਆ ਗਿਆ। ਮਲੇਰਕੋਟਲਾ 600 ਸਾਲ ਪਹਿਲਾਂ ਵਸਾਇਆ ਗਿਆ ਇਕਲੌਤੀ ਮੁਸਲਿਮ ਰਿਆਸਤ ਸੀ। ਤੇ ਮਲੇਰਕੋਟਲੇ ਦੇ ਵਿੱਚ ਤੁਸੀਂ ਵੇਖੋ ਕਿ 1900
ਮਲੇਰਕੋਟਲਾ ਤੋਂ ਸੋਨੀ ਦੇ ਨਾਲ ਸੁੱਖਾ ਖੇੜੀਵਾਲਾ।